ਤੇਰੇ ਦਰ ਤੋਂ ਤੇਰਾ ਨਾਮ ਮੰਗਣਾ ਹੈ। ਦੇਖੋ, ਸਭ ਤੋਂ ਵੱਡਾ ਦਾਨ ਕੀ ਹੈ? ਕਿ ਰੱਬ ਦਾ ਨਾਮ ਮੰਗਣਾ। ਸਭ ਤੋਂ ਵੱਡਾ ਦਾਨ ਇਹ ਮੰਨਿਆ ਗਿਆ ਹੈ ਗੁਰਮਤਿ ਦੇ ਅੰਦਰ, ਰੱਬ ਦਾ ਨਾਮ ਮੰਗਣਾ। ਇਹ ਦਾਨ ਮੰਗਣਾ। ਆਪਾਂ ਅਰਦਾਸ ਦੇ ਵਿੱਚ ਇੱਕ ਪੈਰਾ ਪੜ੍ਹਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ। ਛੇ ਹੋ ਗਏ ਨਾ ਇੱਥੇ ਤੱਕ। ਦਾਨਾਂ ਸਿਰ ਦਾਨ, ਨਾਮ ਦਾਨ। ਹੁਣ ਉਸ ਨਾਮ ਨੂੰ ਦਾਨਾਂ ਸਿਰ ਦਾਨ, ਕਿ ਇਹ ਜਿਹੜਾ ਦਾਨ ਹੈ, ਦਾਨਾਂ ਸਿਰ ਦਾਨ ਹੈ, ਨਾਮ ਦਾਨ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਇਹ ਛੇ ਦਾਨ ਮੰਗੇ ਨਾ ਆਪਾਂ ਨੇ। ਫਿਰ ਇੱਕ ਹੋਰ ਮੰਗਿਆ ਜਿਹੜਾ ਸਭ ਤੋਂ ਉੱਪਰ ਸੀ, ਦਾਨਾਂ ਸਿਰ ਦਾਨ, ਨਾਮ ਦਾਨ। ਸਾਨੂੰ ਹੇ ਗੁਰੂ, ਹੇ ਵਾਹਿਗੁਰੂ, ਆਪਣੇ ਨਾਮ ਦੀ ਦਾਤ ਬਖਸ਼। ਇਹੀ ਦਾਨਾਂ ਸਿਰ ਦਾਨ। ਜੇ ਇਹਨੂੰ ਛੱਡ ਕੇ ਅਸੀਂ ਇਹਦੇ ਦਰ ਤੋਂ ਕੁਝ ਹੋਰ ਮੰਗਦੇ ਆ ਨਾ, ਤੇ ਫਿਰ ਮਹਾਰਾਜ ਕਹਿੰਦੇ, ਇੱਕ ਗੱਲ ਚੇਤੇ ਰੱਖੀਂ, ਸਿਰੇ ਦਾ ਦੁੱਖ ਮੰਗ ਕੇ ਲੈ ਕੇ ਚੱਲੇ ਆ, ਜੇ ਨਾਮ ਨਹੀਂ ਮੰਗਿਆ। ਜੇ ਨਾਮ ਨਹੀਂ ਮੰਗਿਆ ਨਾ, ਤਾਂ ਅਖੀਰ ਦਾ ਦੁੱਖ ਮੰਗ ਕੇ ਲੈ ਕੇ ਚੱਲੇ। ਅਖੀਰ ਦਾ, ਕਿ ਇਹਦੋਂ ਅੱਗੇ ਹੋਰ ਕੋਈ ਦੁੱਖ ਨਹੀਂ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਸਿਰੇ ਦਾ, ਅਖੀਰ ਦਾ, ਕਿ ਇਹਦੋਂ ਵੱਡਾ ਹੋਰ ਕੋਈ ਦੁੱਖ ਨਹੀਂ ਹੈ। ਪਰ ਜਦੋਂ ਤੂੰ ਗੁਰੂ ਦੇ ਕੋਲੋਂ ਨਾਮ ਦੀ ਦਾਤ ਵੀ ਮੰਗੇਗਾ, ਹੋਰ ਵੀ ਚੀਜ਼ਾਂ ਮੰਗੇਗਾ, ਫਿਰ ਉਹ 'ਚ ਦੁੱਖ ਨਹੀਂ ਹੋਏਗਾ। ਜਦੋਂ ਨਾਮ ਵੀ ਮੰਗੇਗਾ ਨਾ, ਨਾਲ ਹੋਰ ਵੀ ਮੰਗੇਗਾ, ਫਿਰ ਉਹਦੇ ਵਿੱਚ ਦੁੱਖ ਨਹੀਂ ਹੋਏਗਾ। ਗੁਰੂ ਦੇ ਸਿੱਖ ਨੇ ਗੁਰੂ ਕੋਲੋਂ ਆ ਕੇ ਮੰਗਣਾ ਹੈ। ਗੁਰੂ ਦੇ ਸਿੱਖ ਨੇ ਹੋਰ ਕਿਤੇ ਜਾ ਕੇ ਨਹੀਂ ਮੰਗਣਾ। ਗੁਰੂ ਦੇ ਸਿੱਖ ਨੇ ਤਾਂ ਦੁਨਿਆਵੀ ਚੀਜ਼ਾਂ ਵੀ ਗੁਰੂ ਕੋਲੋਂ ਮੰਗਣੀਆਂ ਨੇ ਕਿ ਸਾਨੂੰ ਆਹ ਇਹਨਾਂ ਚੀਜ਼ਾਂ ਦੀ ਲੋੜ ਹੈ, ਆਹ ਚੀਜ਼ਾਂ ਸਾਨੂੰ ਬਖਸ਼। ਤੇ ਗੁਰੂ ਦੇ ਸਿੱਖ ਨੇ ਗੁਰੂ ਦੇ ਕੋਲੋਂ ਆ ਕੇ ਨਾਮ ਦੀ ਦਾਤ ਵੀ ਮੰਗਣੀ ਹੈ। ਪਰ ਹੋਇਆ ਕੀ, ਅਸੀਂ ਸੰਸਾਰ ਦੇ ਪਦਾਰਥ ਤਾਂ ਸਾਰੇ ਮੰਗਦੇ ਹਾਂ। ਕੋਈ ਬਿਰਲਾ ਬਿਰਲਾ ਹੈ ਜਿਹੜਾ ਅੰਮ੍ਰਿਤ ਵੇਲੇ ਦਾ ਜਾਗਣਾ ਮੰਗਦਾ ਹੋਏਗਾ, ਨਿਤਨੇਮ ਦੀ ਦਾਤ ਮੰਗਦਾ ਹੋਏਗਾ, ਨਾਮ ਦੀ ਦਾਤ ਮੰਗਦਾ ਹੋਏਗਾ, ਕੋਈ ਬਿਰਲਾ ਬਿਰਲਾ ਹੋਏਗਾ। ਮੈਂ ਇਹ ਨਹੀਂ ਕਹਿੰਦਾ ਕਿ ਜੀ ਕੋਈ ਹੈ ਨਹੀਂ ਸੰਸਾਰ ਦੇ ਅੰਦਰ, ਹੈ ਜਿਹੜੇ ਅੰਮ੍ਰਿਤ ਵੇਲੇ ਦੀ ਦਾਤ ਮੰਗਦੇ ਹੋਣਗੇ ਗੁਰੂ ਕੋਲ ਆ ਕੇ, ਜਿਹੜੇ ਨਿਤਨੇਮ ਦੀ ਦਾਤ ਮੰਗਦੇ ਹੋਣਗੇ ਕਿ ਸਾਨੂੰ ਨਿਤਨੇਮ ਦੀ ਦਾਤ ਬਖਸ਼, ਸਾਨੂੰ ਨਾਮ ਦੀ ਦਾਤ ਬਖਸ਼। ਪਰ ਬਹੁਤਾਤ ਸਾਡੀ ਇਹ ਹੈ ਕਿ ਅਸੀਂ ਸੰਸਾਰ ਦੇ ਪਦਾਰਥ ਮੰਗਦੇ ਹਾਂ, ਬਹੁਤਾਤ।